ਮੁਲਾਜ਼ਮ ਪੱਕੇ ਕਰੋ, ਠੇਕੇਦਾਰੀ ਸਿਸਟਮ ਬੰਦ ਕਰੋ, ਠੇਕੇਦਾਰੀ ਸਿਸਟਮ ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਨਗਰ ਨਿਗਮ ਲੁਧਿਆਣਾ ਮੁਰਦਾਬਾਦ।
ਔਰ ਉਹਨਾਂ ਦਾ ਜੋ ਮੇਅਰ ਹਾਊਸ ਹੈ, ਇੱਥੇ ਸਰਕਾਰੀ ਹਾਊਸ ਮਿਲਿਆ ਹੋਇਆ ਵਾ। ਔਰ ਪਹਿਲਾਂ ਸਾਨੂੰ ਇਹ ਉਹਨਾਂ ਤੇ ਆਸ ਸੀ ਵੀ ਗਰੀਬ ਪਰਿਵਾਰ ਚੋਂ ਉੱਠ ਕੇ ਉਹ ਮੇਅਰ ਬਣੇ ਆ, ਪਰ ਉਹਨਾਂ ਨੂੰ ਦੋ ਮਹੀਨੇ ਪਹਿਲਾਂ ਵੀ ਅਸੀਂ ਇੱਕ ਮੰਗ ਪੱਤਰ ਦੇ ਕੇ ਗਏ ਸੀ, ਜੋ ਉਹਨਾਂ ਨੇ ਹਾਊਸ ਦੇ ਵਿੱਚੋਂ ਬਾਰਾਂ ਸੌ ਛਪੰਜਾ ਮੁਲਾਜ਼ਮਾਂ ਦਾ, ਜਿਹਦੇ ਵਿੱਚ ਸਫਾਈ ਸੇਵਕ, ਸੀਵਰਮੈਨ, ਮਾਲੀ, ਬੇਲਦਾਰ, ਡਰਾਈਵਰ, ਟਿਊਬਵੈੱਲ ਆਪਰੇਟਰ, ਅਦਰ ਮੁਲਾਜ਼ਮ ਜਿਹੜੇ ਆ ਬਾਰਾਂ ਸੌ ਦੇ ਬਾਰਾਂ ਸੌ ਛਪੰਜਾ, ਉਹਨਾਂ ਦੇ ਵਿੱਚੋਂ ਲਗਭਗ ਅਠਾਈ ਦੀ ਡੈਥ ਵੀ ਹੋ ਚੁੱਕੀ ਆ। ਤਾਂ ਉਹਨਾਂ ਨੂੰ ਪੱਕਾ ਕਰਨਗੇ ਸੱਤ ਮਹੀਨੇ ਹੋ ਗਏ, ਮਤਾ ਪਾਸ ਕਰਕੇ ਹਾਊਸ ਵੱਲੋਂ ਭੇਜਿਆ ਹੋਇਆ ਵਾ, ਪਰ ਹਾਲੇ ਤੱਕ ਵੀ ਉਹ ਮਤਾ ਜਿਹੜਾ ਵਾ ਪਾਸ ਹੋ ਕੇ ਨਹੀਂ ਆਇਆ। ਪਾਸ ਹੋ ਕੇ ਕੀ, ਜਦੋਂ ਮਤਾ ਪਾਸ ਹੋ ਕੇ ਚਲੇ ਜਾਂਦਾ, ਉਹ ਤਾਂ ਹਫਤੇ ਦੇ ਵਿੱਚ ਵਿੱਚ ਆ ਜਾਂਦਾ। ਲੋਕਲ ਬਾਡੀ ਮੰਤਰੀ ਵੀ ਇਹਨਾਂ ਦਾ ਵਾ, ਮੁੱਖ ਮੰਤਰੀ ਵੀ ਇਹਨਾਂ ਦਾ, ਐਮਐਲਏ ਸਾਰੇ ਇਹਨਾਂ ਦੇ ਆ, ਪਰ ਜਾਣ ਕੇ ਦਲਿਤਾਂ ਨਾਲ ਧੱਕਾ ਹੋ ਰਿਹਾ, ਸਫਾਈ ਸੇਵਕਾਂ ਨਾਲ ਧੱਕਾ ਹੋ ਰਿਹਾ ਵਾ। ਉਲਟ ਇਹਨਾਂ ਨੇ ਠੇਕੇਦਾਰੀ ਸਿਸਟਮ ਲਾਗੂ ਕਰਤਾ। ਔਰ ਠੇਕੇਦਾਰੀ ਸਿਸਟਮ ਇਹਨਾਂ ਦੇ ਜੋ ਮੁੱਖ ਮੰਤਰੀ ਸਾਹਿਬ ਹੈ ਆਮ ਆਦਮੀ ਪਾਰਟੀ ਦੇ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਸਤਿਕਾਰਯੋਗ ਹੈ, ਪਰ ਉਹ ਕਿਤੇ ਨਾ ਕਿਤੇ ਜਿਹੜੇ ਦਲਿਤਾਂ ਦੀ, ਗਰੀਬਾਂ ਦੀ, ਸਫਾਈ ਸੇਵਕਾਂ ਦੀ ਮੰਗਾਂ ਨੂੰ ਉਹ ਭੁੱਲ ਚੁੱਕੇ ਅੱਜ, ਕਿਉਂਕਿ ਮੈਨੂੰ ਵੀ ਮੈਨੂੰ ਲੱਗਦਾ ਵੀ ਉਹਨਾਂ ਦੇ ਹੱਥ 'ਚ ਲੱਗਦਾ ਕੁਝ ਰਿਹਾ ਨਹੀਂ, ਉਹ ਦਿੱਲੀ ਵਾਲੇ ਰਿਮੋਟ ਕੰਟਰੋਲ ਲੈ ਕੇ ਬੈਠੇ ਆ ਵੀ ਇਸ ਕਰਕੇ। ਪਰ ਮੁੱਖ ਮੰਤਰੀ ਸਾਹਿਬ ਦਾ ਆਪ ਦਾ ਵਾਅਦਾ ਸੀ ਕਿ ਅਸੀਂ ਇੱਕ ਵੀ ਮੁਲਾਜ਼ਮ ਕੱਚਾ ਨਹੀਂ ਰਹਿਣ ਦੇਵਾਂਗੇ, ਸਾਰੇ ਪੱਕੇ ਕਰਾਂਗੇ। ਪਰ ਮੁੱਖ ਮੰਤਰੀ ਸਾਹਿਬ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਮੈਂ ਕਿ ਤੁਸੀਂ ਆਪਣਾ ਵਾਅਦਾ ਕਰਕੇ ਆਪ ਹੀ ਮੁੱਕਰ ਗਏ। ਉਲਟ ਉਰੇ ਠੇਕੇਦਾਰੀ ਸਿਸਟਮ ਲਾਗੂ ਹੋ ਗਿਆ ਔਰ ਪੰਜ ਸੌ ਛੇ ਸੌ ਦੇ ਕਰੀਬ ਉਰੇ ਮੁਲਾਜ਼ਮ ਰੱਖੇ ਗਏ ਆ ਠੇਕੇਦਾਰੀ ਤੇ, ਜਦ ਕਿ ਅਸੀਂ ਮੰਗ ਪੱਤਰ 'ਚ ਦੇ ਰਹੇ ਠੇਕੇਦਾਰੀ ਸਿਸਟਮ ਬੰਦ ਕਰੋ, ਤੁਸੀਂ ਲਾਗੂ ਕਰਤਾ। ਤੁਸੀਂ ਡੀਸੀ ਡੀਸੀ ਰੇਟ ਤੇ ਉਰੇ ਸਿੱਧੇ ਕਾਰਪੋਰੇਸ਼ਨ ਦੇ ਅੰਡਰ ਮੁਲਾਜ਼ਮ ਰੱਖਦੇ ਸੀ, ਪਰ ਤੁਸੀਂ ਉਹ ਬੰਦ ਕਰਾਤਾ ਸੀ। ਤੁਸੀਂ ਕਿਹਾ ਸੀ ਵੀ ਅਸੀਂ ਕੱਚੇ ਮੁਲਾਜ਼ਮ ਇੱਕ ਵੀ ਰਹਿਣ ਨਹੀਂ ਦੇਵਾਂਗੇ, ਸਿੱਧੀ ਅਸੀਂ ਪੱਕੀ ਭਰਤੀ ਕਰਾਂਗੇ। ਪਰ ਜਿਹੜੇ ਪਹਿਲਾਂ ਕੱਚੇ ਆ, ਉਹ ਮੁਲਾਜ਼ਮ ਪੱਕੇ ਨਹੀਂ ਕੀਤੇ ਗਏ। ਹਾਊਸ 'ਚ ਮਤਾ ਪਾਸ ਹੋਇਆ ਹੋਇਆ, ਇਸ ਕਰਕੇ ਉਹਨਾਂ ਨੂੰ ਪੱਕਿਆਂ ਕਰੋ। ਮਤਾ ਪਾਸ ਹੋ ਕੇ ਹਾਊਸ ਵੱਲੋਂ ਗਿਆ ਹੋਇਆ ਤੁਹਾਡੇ ਕੋਲ। ਉਸ ਤੋਂ ਪਹਿਲਾਂ ਵੀ ਸਰਕਾਰ ਨੇ ਤੁਹਾਨੂੰ ਹੋ- ਮਤਾ ਪਾਸ ਕਰਕੇ ਭੇਜਿਆ ਹੋਇਆ ਵਾ। ਤਾਂ ਆਸ ਕਰਦੇ ਅੱਜ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਜੀ, ਉਹ ਮੰਗ ਪੱਤਰ ਵੀ ਲੈ ਗਏ, ਯਾਦ ਪੱਤਰ, ਦੋ ਮਹੀਨੇ ਹੋ ਗਏ, ਪਰ ਅੱਜ ਵੀ ਉਹਨਾਂ ਨੇ ਕੋਈ ਬਿਆਨ ਜਿਹੜਾ ਹੋਣਾ ਜਾਂ ਆਸ਼ਵਾਸਨ ਜਿਹੜਾ ਹੋਣਾ ਚਾਹੀਦਾ ਸੀ ਤਸੱਲੀ ਬਖਸ਼, ਸਾਨੂੰ ਨਹੀਂ ਦਿੱਤਾ। ਕਹਿ ਕੇ ਗਏ ਆ ਵੀ ਅਸੀਂ ਬਹੁਤ ਜਲਦੀ ਕਰ ਦਾਂਗੇ, ਪਰ ਇਹ ਤਾਂ ਦੋ ਮਹੀਨੇ ਪਹਿਲਾਂ ਵੀ ਜਿਹੜੇ ਸੰਜੀਵ ਅਰੋੜਾ ਜੀ ਕੈਬਨਿਟ ਮੰਤਰੀ ਆ, ਅਸੀਂ ਉਹਨਾਂ ਦੇ ਕੋਠੀ ਦੇ ਬਾਹਰ ਵੀ ਘਿਰਾਓ ਕਰਿਆ ਸੀ ਉਹਨਾਂ ਦਾ। ਔਰ ਲਗਭਗ ਮੈਨੂੰ ਅੱਜ ਵੀ ਯਾਦ ਹੈ ਕਿ ਸਤਾਰਾਂ ਅਕਤੂਬਰ ਨੂੰ ਅਸੀਂ ਉਹਨਾਂ ਨੂੰ ਯਾਦ ਪੱਤਰ ਦੇ ਕੇ ਆਏ ਸੀ ਮੁੱਖ ਮੰਤਰੀ ਸਾਹਿਬ ਦੇ ਨਾਲ, ਪਰ ਉਹਨਾਂ ਨੇ ਵੀ ਹਾਲੇ ਤੱਕ ਕਿਸੇ ਤਰ੍ਹਾਂ ਦਾ ਕੋਈ ਸਾਡੇ ਕੋਲ ਕੋਈ ਨਾ ਮੰਗ ਪੱਤਰ, ਨਾ ਸਾਨੂੰ ਕੋਈ ਮੀਟਿੰਗ ਦੀ ਕਾਲ ਆਈ ਔਰ ਨਾ ਉਹਨਾਂ ਨੇ ਕੋਈ ਨਿਯੁਕਤੀ ਪੱਤਰ ਦਿੱਤੇ। ਔਰ ਉਹ ਅੱਜ ਸੰਜੀਵ ਅਰੋੜਾ ਜੀ ਗੁੰਮਸ਼ੁਦਗੀ ਹੈ, ਅੱਜ ਉਹ ਕਿਤੇ ਵੀ ਲੁਧਿਆਣੇ 'ਚ ਨਜ਼ਰ ਨਹੀਂ ਆਉਂਦੇ, ਜਦ ਕਿ ਉਹ ਕਹਿੰਦੇ ਮੈਂ ਲੋਕਾਂ ਲੋਕਾਂ ਦੇ ਅਹ, ਲੁ- ਲੁਧਿਆਣੇ ਦੇ ਲੋਕਾਂ ਦੀ ਸੇਵਾ ਕਰਨੀ ਆ, ਪਰ ਉਹ ਇਲੈਕਸ਼ਨ ਲੜਨ ਤੋਂ ਪਹਿਲਾਂ ਪਹਿਲਾਂ ਜਿਹੜੀ ਇਲੈਕਸ਼ਨ ਦੌਰ ਦੇ ਟਾਈਮ ਸੇਵਾ ਜਿਹੜੀ ਹੋ ਗਈ ਹੋ ਗਈ ਲੋਕਾਂ ਦੀ, ਪਰ ਉਸ ਤੋਂ ਬਾਅਦ ਉਹ ਨਜ਼ਰ ਨਹੀਂ ਆਏ। ਇਸ ਕਰਕੇ ਕੈਬਨਿਟ ਮੰਤਰੀ ਸੰਜੀਵ ਅਰੋੜਾ ਸਾਹਿਬ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਮੈਂ, ਔਰ ਲੋਕਲ ਬਾਡੀ ਮੰਤਰੀ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਨੂੰ ਔਰ ਮੇਅਰ ਸਾਹਿਬਾ ਜਿਹੜੀ ਅੱਜ ਮ- ਯਾਦ ਪੱਤਰ ਲੈ ਕੇ ਆ, ਉਹ ਜਲਦੀ ਤੋਂ ਜਲਦੀ ਇਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਜਾਣ, ਠੇਕੇਦਾਰੀ ਸਿਸਟਮ ਬੰਦ ਕੀਤਾ ਜਾਵੇ। ਔਰ ਤੁਸੀਂ ਜੋ ਕੂੜੇ ਦੀ ਕਲੈਕਸ਼ਨ ਸਾਡਾ ਭਾਈਚਾਰਾ ਕਰਦਾ ਵਾ, ਜਿਨ੍ਹਾਂ ਦਾ ਹਜ਼ਾਰਾਂ ਪਰਿਵਾਰ ਜਿਹੜਾ ਰੋਜੀ ਰੋਟੀ ਕਮਾਉਂਦੇ ਆ, ਉਹ ਵੀ ਜਿਹੜਾ ਇਹਨਾਂ ਨੇ ਠੇਕੇ ਦੇ ਕੋਈ ਦਿੱਤੇ ਆ, ਉਹ ਵੀ ਜਿਹੜਾ ਰੱਦ ਕੀਤਾ ਜਾਵੇ, ਤਾਂ ਜੋ ਇਹ ਸਾਡਾ ਪਰਿਵਾਰ ਆ, ਇਹ ਆਪਣੀ ਰੋਜੀ ਰੋਟੀ ਕਮਾ ਕੇ ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾ ਸਕੇ।
ਸਰ, ਠੇਕੇਦਾਰ ਦੇ ਉੱਤੇ ਜਿਹੜੀਆਂ ਮ- ਮਸ਼ੀਨਾਂ ਲਿਆਂਦੀਆਂ ਗਈਆਂ, ਉਹ ਅਕਸਰ ਖਰਾਬ ਹੀ ਰਹਿੰਦੀਆਂ।
ਧੰਨਵਾਦ।
ਕਈ ਤੇ ਦੇਖਿਆ ਗਿਆ ਵੀ ਆਏ ਦਿਨ ਡੰਪ ਡੰਪ ਤੇ ਲੜਾਈ ਹੋ ਜਾਂਦੀ
ਦੇਖੋ ਜੀ, ਇਹ ਇਹ ਸਰਕਾਰ ਦਾ ਫੇਲਿਅਰ ਹੈ, ਕਿਉਂਕਿ ਨਗਰ ਨਿਗਮ ਜਿਹੜਾ ਹੈਗਾ ਵਾ, ਇਹ ਡੰਪ ਜਿਹੜੇ ਬਣਾਏ ਆ ਇਹਨਾਂ ਨੇ, ਪਹਿਲੀ ਗੱਲ ਤਾਂ ਇਹ ਹੈ ਵੀ ਡੰਪਿੰਗ ਤੋਂ ਜਿਹੜਾ ਕੂੜਾ ਉਹ ਜਲਦੀ ਜਾਂ ਚੱਕ ਨਹੀਂ ਹੁੰਦਾ ਇਹਨਾਂ ਦੇ, ਔਰ ਕਈ ਵਾਰੀ ਇੱਕ ਇੱਕ ਕਿਲੋਮੀਟਰ ਦੀ ਉੱਤੇ ਲਾਈਨ ਲੱਗ ਜਾਂਦੀ ਆ। ਕੂ- ਕੂੜਾ ਚੱਕਣ ਵਾਲੇ ਜਿਹੜੇ ਰੇਹੜੇ ਆ, ਉਹ ਦੋ ਦੋ ਕਿਲੋਮੀਟਰ ਦੀ ਲਾਈਨ ਲਾ ਕੇ ਦੋ ਦੋ ਘੰਟੇ ਉਹਨਾਂ ਨੂੰ ਕੂੜਾ ਸੁੱਟਣ ਲਾ ਜਾਂਦਾ। ਤੇ ਜਿਹੜਾ ਗਰੀਬ ਆਦਮੀ ਸਵੇਰ ਦਾ ਆਪਣੇ ਘਰੋਂ ਨਿਕਲਿਆ ਹੋਇਆ, ਜੇ ਦੋ ਘੰਟੇ ਉਹ ਇੱਕ ਰੇਹੜਾ ਸੁੱਟਣ ਨੂੰ ਲਾ ਦੇਗਾ ਤਾਂ ਉਹ ਕੰਮ ਕਿਵੇਂ ਕਰੇਗਾ? ਉਹ ਰੋਜੀ ਰੋਟੀ ਆਪਣੀ ਕਿਵੇਂ ਕਮਾਏਗਾ? ਤਾਂ ਇਸ ਕਰਕੇ ਜਿਹੜੇ ਡੰਪ ਆ ਲੁਧਿਆਣੇ 'ਚ, ਉਹ ਵਧਾਏ ਜਾਣ। ਘੱਟੋ ਘੱਟ ਪਚਾਨਵੇਂ ਪਚਾਨਵੇਂ ਜਿਹੜੇ ਬੋਰਡ ਹੈਗੇ ਆ, ਔਰ ਦੋ ਬੋਰਡਾਂ ਦੇ ਨਾਲ ਇੱਕ ਡੰਪ ਹੋਣਾ ਚਾਹੀਦਾ ਵਾ, ਤਾਂ ਜੋ ਜਿਹੜਾ ਵਾ ਕੂੜਾ ਡੇਲੀ ਦੇ ਡੇਲੀ ਜਿਹੜਾ ਚੱਕ ਕੇ ਉਹ ਵੱਡੇ ਡੰਪ ਤੇ ਜਾ ਸਕਦਾ।
ਸਰ, ਨਗਰ ਨਿਗਮ ਵੱਲੋਂ ਕੂੜੇ ਨੂੰ ਲੈ ਕੇ ਜਸਦੇਵ ਸਿੰਘ ਸੇਖੋਂ ਵੱਲੋਂ ਵੀ ਚਲਾਨ ਵੀ ਕੱਟੇ ਗਏ, ਇੱਕ ਮੁਹਿੰਮ ਸ਼ੁਰੂ ਕੀਤੀ ਗਈ ਜਿਹਦਾ ਵਿਖਰਿਆ ਹੋਇਆ ਕੂੜਾ।
ਦੇਖੋ, ਇਹ ਇਹ ਤਾਂ ਇਹ ਇਹ ਤਾਂ ਵਧੀਆ ਗੱਲ ਹੈ ਕਿ ਲੋਕਾਂ ਨੂੰ ਜਾਗਰੂਕ ਕਰਨਾ, ਔਰ ਜਿਹੜੇ ਲੋਕ ਆ ਜਾਣ ਕੇ ਗੰਦਗੀ ਫੈਲਾ ਦਿੰਦੇ ਆ ਸੜਕਾਂ ਦੇ ਉੱਤੇ, ਉਹ ਲੋਕਾਂ ਦੇ ਚਲਾਨ ਤਾਂ ਹੋਣੇ ਚਾਹੀਦੇ ਆ, ਕਿਉਂਕਿ ਲੁਧਿਆਣੇ ਦੇ ਲੋਕਾਂ ਨੂੰ ਜਾਗਰੂਕ ਹੋਣਾ ਚਾਹੀਦਾ ਵਾ। ਤਾਂ ਇਸ ਕਰਕੇ ਮੈਂ ਸਮਝਦਾ ਵੀ ਜਿਹੜਾ ਪ੍ਰਸ਼ਾਸਨ ਹੈ ਉਹਨੂੰ ਜਾਗਰੂਕ ਰਹਿਣਾ ਚਾਹੀਦਾ ਵਾ, ਔਰ ਖਾਸ ਕਰਕੇ ਜਿਹੜਾ ਸਫਾਈ ਸੇਵਕ ਹੈ, ਸੀਵਰਮੈਨ ਹੈ, ਮਾਲੀ ਬੇਲਦਾਰ ਹੈ, ਜੋ ਉਹਨਾਂ ਦੀਆਂ ਸੁਵਿਧਾਵਾਂ ਬਣਦੀਆਂ, ਜੋ ਉਹਨਾਂ ਦੇ ਹੱਕ ਬਣਦੇ ਆ, ਜੋ ਉਹਨਾਂ ਦੀ ਮੰਗ ਆ, ਉਹ ਤੁਰੰਤ ਜਿਹੜੀ ਆ ਪੂਰੀ ਹੋਣੀ ਚਾਹੀਦੀ ਆ। ਕੱਚੇ ਮੁਲਾਜ਼ਮਾਂ ਨੂੰ ਪੱਕਿਆ ਕਰਨਾ ਚਾਹੀਦਾ ਵਾ, ਉਹ ਠੇਕੇਦਾਰੀ ਸਿਸਟਮ ਬੰਦ ਕਰਨਾ ਚਾਹੀਦਾ।
ਵੀ ਤੁਸੀਂ ਕੀ ਮੰਨਦੇ ਹੋ ਆਪੋਜੀਸ਼ਨ ਦੀ ਤਰ੍ਹਾਂ, ਜੇ ਜਿੱਦਾਂ ਕਿ ਵੀ ਆਪੋਜੀਸ਼ਨ ਕਹਿੰਦੇ ਆ ਵੀ ਡੰਮੀ ਡੰਮੀ ਮੇਅਰ ਆ, ਜਿੱਦਾਂ ਦਾ ਆਸ਼ਵਾਸਨ ਮਿਲਿਆ ਵਾ, ਕੀ ਉਮੀਦ ਕਰਦੇ ਹੋ?
ਦੇਖੋ, ਜਿਹੜਾ ਆਪੋਜੀਸ਼ਨ ਹੈ ਉਹ ਵੀ ਅੱਜ ਤੁਸੀਂ ਦੇਖੋ ਕੋਈ ਆਵਾਜ਼ ਆਵਾਜ਼ ਜਿਹੜੀ ਚੁੱਕਣੀ ਚਾਹੀਦੀ ਆ, ਉਹ ਨਹੀਂ ਚੁੱਕ ਰਿਹਾ। ਔਰ ਮੈਨੂੰ ਲੱਗਦਾ ਜੇ- ਜਿਹੜੀ ਕਾਂਗਰਸ ਆ, ਉਹ ਵੀ ਆਮ ਆਦਮੀ ਪਾਰਟੀ ਨਾਲ, ਕਿਉਂਕਿ ਇਹਨਾਂ ਦਾ ਸੈਂਟਰ ਦੇ ਵਿੱਚ ਇਹਨਾਂ ਦਾ ਸਮਝੌਤਾ ਹੈਗਾ, ਇਸ ਕਰਕੇ ਉਹ ਵੀ ਆਪਸ 'ਚ ਰਲੀ ਮਿਲੀ ਹੋਈ ਹੈ। ਉਹ ਜਿਹੜਾ ਆਪੋਜੀਸ਼ਨ ਦਾ ਰੋਲ ਇਹਨਾਂ ਨੂੰ ਨਿਭਾਉਣਾ ਚਾਹੀਦਾ, ਉਹ ਕਿਤੇ ਨਾ ਕਿਤੇ ਇਹਨਾਂ ਨਾਲ ਭਾਈਵਾਲੀ ਪਾਈ ਹੋਈ ਹੈ।
ਹਾਂਜੀ ਭਾਜੀ, ਅੱਜ ਜਿਹੜਾ ਇੱਕ ਅਕਸਰ ਕਿਹਾ ਜਾ ਰਿਹਾ, ਮੇਅਰ ਸਾਹਿਬ ਆਏ ਆ, ਆਸ਼ਵਾਸਨ ਦਿੱਤਾ ਗਿਆ, ਜਿੱਦਾਂ ਕਿ ਓਪੋਜੀਸ਼ਨ ਅੱਗੇ ਵੀ ਕਹਿੰਦੀ ਆ ਵੀ ਡੰਮੀ ਮੇਅਰ ਦੇ ਨਾਂ ਤੇ ਡੰਮੀ ਮੇਅਰ ਦੇ ਨਾਂ ਤੇ ਵੀ ਆ ਡੰਮੀ ਮੇਅਰ ਨੂੰ ਰੱਖਿਆ ਗਿਆ ਵੀ ਕੰਮ ਨਹੀਂ ਕੀਤੇ ਜਾ ਰਹੇ, ਕੀ ਕਹਿਣਾ ਚਾਹੋ?
ਅੱਜ ਅਸੀਂ ਜਿਹੜੀ ਪੰਜਾਬ ਸਰਕਾਰ ਆ, ਗੁੰਗੀ ਬਹਿਰੀ ਸਰਕਾਰ ਆ ਜਿਹੜੀ ਸੁੱਤੀ ਪਈ ਆ, ਉਹਨੂੰ ਢੋਲ ਨਗਾਰੇ ਲੈ ਕੇ ਜਗਾਣ ਆਏ ਸੀ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਨਗਰ ਨਿਗਮ ਲੁਧਿਆਣਾ ਦੇ ਵਿੱਚ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਤੋਂ ਸਾਡੀ ਮਾਤਾਵਾਂ, ਭੈਣਾਂ, ਬਜ਼ੁਰਗ ਲੰਬੇ ਸਮੇਂ ਤੋਂ ਕੰਮ ਕਰ ਰਹੇ ਸੀ, ਜਿਨ੍ਹਾਂ ਨਾਲ ਓਵਰਏਜ ਦੇ ਨਾਂ ਤੇ ਧੋਖਾ ਕੀਤਾ ਗਿਆ, ਧੱਕਾ ਕੀਤਾ ਗਿਆ, ਵਾਅਦਾ ਖਿਲਾਫੀ ਕੀਤੀ ਗਈ ਆ। ਤੇ ਅੱਜ ਜਿਹੜੀ ਸਾਡੀ ਚਾਰ ਮੁੱਖ ਮੰਗਾਂ ਸੀ, ਜਿਹਦੇ ਵਿੱਚ ਓਵਰਏਜ ਮੁਲਾਜ਼ਮ ਮੁਲਾਜ਼ਮਾਂ ਨੂੰ ਨਿਯੁਕਤੀ ਪੱਤਰ ਦਿੱਤਾ ਜਾਵੇ ਤੇ ਜਿਹੜੇ ਸਫਾਈ ਸੇਵਕ, ਸੀਵਰਮੈਨ, ਮਾਲੀ, ਡਰਾਈਵਰ, ਬੇਲਦਾਰ ਆ, ਇਹਨਾਂ ਦੀ ਰੈਗੂਲਰ ਭਰਤੀ ਕੀਤੀ ਜਾਵੇ ਤੇ ਜਿਹੜੀ ਠੇਕੇਦਾਰੀ ਪ੍ਰਥਾ ਵਾ ਉਹਨੂੰ ਖਤਮ ਕੀਤਾ ਜਾਵੇ ਤੇ ਇੱਕ ਜਿਹੜਾ ਕੂੜੇ ਦਾ ਕੰਮ, ਜਿਹੜੇ ਗਰੀਬ ਮਜ਼ਦੂਰ ਲੋਕ ਕੂੜੇ ਦਾ ਕੰਮ ਕਰਦੇ ਨੇ, ਡੋਰ ਟੂ ਡੋਰ ਕੂੜਾ ਚੁੱਕਦੇ ਨੇ, ਉਹਨਾਂ ਨੂੰ ਇਹਨਾਂ ਨੇ ਇੱਕ ਨਿੱਜੀ ਕੰਪਨੀ ਨੂੰ ਠੇਕੇ ਤੇ ਦੇਤਾ, ਪ੍ਰਾਈਵੇਟ ਕੰਪਨੀ ਨੂੰ, ਉਹ ਵੀ ਤੁਰੰਤ ਰੱਦ ਕੀਤਾ ਜਾਵੇ। ਜਿਸ ਕੇ ਕਰਕੇ ਅਸੀਂ ਪਹਿਲਾਂ ਵੀ ਏ ਜ਼ੋਨ ਨਗਰ ਨਿਗਮ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਦਿੱਤਾ ਸੀ ਤੇ ਪਿਛਲੇ ਡੇਢ ਦੋ ਮਹੀਨੇ ਪਹਿਲਾਂ ਵੀ ਅਸੀਂ ਸੰਜੀਵ ਅਰੋੜਾ, ਜਿਹੜਾ ਕੈਬਨਿਟ ਮੰਤਰੀ ਆ, ਉਹਦੇ ਹੀ ਕੋਠੀ ਦਾ ਘਿਰਾਓ ਕਰਕੇ ਉਹਨੂੰ ਵੀ ਇਹ ਚਾਰ ਮੰਗਾਂ ਦਾ ਮੁ- ਅਹ ਮੰਗ ਪੱਤਰ ਦਿੱਤਾ ਸੀ। ਲੇਕਿਨ ਵਾਰ-ਵਾਰ ਮੰਗ ਪੱਤਰ ਦੇਣ ਤੋਂ ਬਾਅਦ ਵੀ, ਕਿਉਂਕਿ ਜਦ ਗੱਲ ਗਰੀਬਾਂ ਦੀ ਆਵੇ, ਮਜ਼ਦੂਰਾਂ ਦੀ ਆਵੇ, ਕੋਈ ਵੀ ਸਰਕਾਰ ਹੋਵੇ, ਉਹ ਗੁੰਗੀ ਬਹਿਰੀ ਹੋ ਜਾਂਦੀ ਹੈ, ਸੋ ਜਾਂਦੀ ਹੈ। ਤੇ ਅੱਜ ਉਹ ਸੁੱਤੀ ਪਈ ਸਰਕਾਰ ਨੂੰ ਅੱਜ ਅਸੀਂ ਲੁਧਿਆਣੇ ਦੀ ਜਿਹੜੀ ਮੇਅਰ ਆ, ਉਹਦੀ ਜਿਹੜੀ ਰਿਹਾਇਸ਼ ਆ, ਮੇਅਰ ਹਾਊਸ ਆ ਰੋਜ਼ ਗਾਰਡਨ ਦੇ ਕੋਲ, ਉੱਥੇ ਧਰਨਾ ਲਾ ਕੇ ਉਹਨੂੰ ਜਗਾਉਣ ਆਏ ਸੀ। ਤੇ ਅੱਜ ਅਸੀਂ ਮੇਅਰ ਸਾਹਿਬ ਨੂੰ ਇਹ ਮੁੱਖ ਚਾਰ ਮੰਗਾਂ ਦਾ ਮੰਗ ਪੱਤਰ ਦਿੱਤਾ। ਜੇ ਜਲਦ ਇਹਦਾ ਕੋਈ ਹੱਲ ਨਹੀਂ ਹੁੰਦਾ, ਨਿਯੁਕਤੀ ਪੱਤਰ ਨਹੀਂ ਦਿੱਤੇ ਜਾਂਦੇ ਜਾਂ ਫਿਰ ਜਿਹੜੇ ਮੁਲਾਜ਼ਮ ਆ ਇਹਨਾਂ ਦੀ ਰੈਗੂਲਰ ਭਰਤੀ ਨਹੀਂ ਹੁੰਦੀ, ਠੇਕੇਦਾਰੀ ਜਿਹੜਾ ਸਿਸਟਮ ਆ ਉਹਨੂੰ ਨਹੀਂ ਖਤਮ ਕੀਤਾ ਜਾਂਦਾ, ਜਾਂ ਕੂੜੇ ਦਾ ਜਿਹੜਾ ਠੇਕਾ ਪ੍ਰਾਈਵੇਟ ਕੰਪਨੀਆਂ ਨੂੰ ਦਿੱਤਾ ਆ ਉਹਨੂੰ ਰੱਦ ਨਹੀਂ ਕੀਤਾ ਜਾਂਦਾ, ਤੇ ਜਲਦ ਅਸੀਂ ਕੈਬਨਿਟ ਮੰਤਰੀ ਆ ਜਿਹੜੇ ਲੋਕਲ ਬਾਡੀ ਮਿਨਿਸਟਰ ਆ, ਉਹਨਾਂ ਦਾ ਪੁਤਲਾ ਸਾੜਾਂਗੇ ਜਾਂ ਫਿਰ ਅਗਲੀ ਕਾਲ ਅਸੀਂ ਸੀਐਮ ਸਾਹਿਬ ਦੀ ਜਿਹੜਾ ਰਿਹਾਇਸ਼ ਆ, ਕੋਠੀ ਆ, ਉਹਨਾਂ ਦੀ ਕੋਠੀ ਦੇ ਅਹ, ਘਿਰਾਓ ਕਰਨ ਦੀ ਵੀ ਅਗਲੀ ਕਾਲ ਦੇ ਸਕਦੇ ਹਾਂ।
ਤੁਹਾਨੂੰ ਕੀ ਲੱਗਦਾ ਸਰ, ਜਿੱਦਾਂ ਕਿ ਛੋਟੀਆਂ ਛੋਟੀਆਂ ਮੰਗਾਂ ਲੈ ਕੇ ਅਕਸਰ ਮੁਲਾਜ਼ਮ ਆ ਜਿਹੜੇ ਧਰਨਾ ਪ੍ਰਦਰਸ਼ਨ ਕਰਦੇ ਆ, ਕਿਤੇ ਨਾ ਕਿਤੇ ਅਹ, ਤਾਂ ਮਾੜੇ ਜਿਹੜੇ ਆ ਸਥਿਤੀ ਆ ਫੇਸ ਕਰਦੇ ਆ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਜਿਹੜੇ ਹਾਲਾਤ ਆ ਇਹ ਸਿਰਫ ਦਲਿਤ, ਖਾਸ ਕਰਕੇ ਵਾਲਮੀਕੀ ਵਰਗ ਨਾਲ ਹੀ ਹੁੰਦਾ। ਸਰਕਾਰ ਦੇ ਕਿੰਨੇ ਹੀ ਅਦਾਰੇ ਆ, ਪਰ ਕਿਸੇ ਵੀ ਅਦਾਰੇ 'ਚ ਦਰਜਾ ਚਾਰ ਮੁਲਾਜ਼ਮ ਹਰ ਅਦਾਰੇ 'ਚ ਹੁੰਦੇ ਆ, ਪਰ ਕਿਸੇ ਵੀ ਅਦਾਰੇ 'ਚ ਇਹ ਹਾਲਾਤ ਨਹੀਂ ਹੁੰਦੇ ਜੋ ਕਾਰਪੋਰੇਸ਼ਨ ਲੁਧਿਆਣਾ ਦੇ ਵਿੱਚ ਆ। ਤੁਸੀਂ ਦੇਖ ਲਓ, ਸਰਕਾਰ ਦਰਬਾਰ, ਮੰਤਰੀ, ਐਮਐਲਏ, ਕੌਂਸਲਰ ਕੋਈ ਸਾਡੀ ਸੁਣਵਾਈ ਨਹੀਂ ਕਰਦਾ। ਪਿਛਲੇ ਚਾਰ ਸਾਲਾਂ ਤੋਂ ਧੱਕੇ ਖਾ ਰਹੇ ਆ, ਦਲਿਤ ਵਾਲਮੀਕੀ ਵਰਗ ਧੱਕੇ ਖਾ ਰਿਹਾ ਵਾ। ਕਦੀ ਉਹਨਾਂ ਨੂੰ ਕੋਈ ਬਹਾਨਾ ਮਾਰ ਦਿੰਦੇ, ਕਦੀ ਕੋਈ। ਜਦ ਪੱਕੇ ਕੀਤੇ ਤੇ ਓਵਰ ਏਜ ਕਹਿ ਕੇ ਇੱਕ ਹਜ਼ਾਰ ਦੇ ਕਰੀਬ, ਅੱਠ ਸੌ ਦੇ ਕਰੀਬ ਮੁਲਾਜ਼ਮਾਂ ਨਾਲ ਧੱਕਾ ਕੀਤਾ ਗਿਆ। ਹੁਣ ਜੇ ਸਾਡੀਆਂ ਮੰਗਾਂ ਇਹਨਾਂ ਨੇ ਨਾ ਸੁਣੀਆਂ ਤੇ ਅਸੀਂ ਇਹਨਾਂ ਦੇ ਮ- ਮ- ਜਿੰਨੇ ਐਮਐਲਏ, ਕੌਂਸਲਰ, ਇਹਨਾਂ ਦਾ ਘਿਰਾਵ ਕਰਾਂਗੇ। ਉਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਦੀ ਕੋਠੀ ਦੇ ਬਾਹਰ ਕੂੜਾ ਸੁੱਟ ਜਿਹੜਾ ਅਹ, ਧਰਨਾ ਦੇਵਾਂਗੇ, ਪ੍ਰਦਰਸ਼ਨ ਕਰਾਂਗੇ। ਪੂਰੇ ਪੰਜਾਬ ਦਾ ਕੂੜਾ ਉਹਨਾਂ ਦੀ ਕੋਠੀ ਦੇ ਬਾਹਰ ਸੁੱਟਾਂਗੇ ਤੇ ਉਹਨਾਂ ਨੂੰ ਅਹਿਸਾਸ ਕਰਾਵਾਂਗੇ ਵੀ ਪੰਜਾਬ ਦਾ ਪੰਤਾਲੀ ਪਰਸੈਂਟ ਦਲਿਤ ਵੋਟਰ ਬਿਲਕੁਲ ਉਹਨਾਂ ਦੇ ਖਿਲਾਫ, ਆਉਣ ਵਾਲੀ ਸਰਕਾਰ ਜਿਹੜੀ ਇਲੈਕਸ਼ਨ ਹੋਊਗਾ ਉਹਨਾਂ 'ਚ ਇਹਨਾਂ ਦੇ ਖਿਲਾਫ ਭੁਗਤੂਗਾ।
ਤੁਹਾਨੂੰ ਵੀ ਲੱਗਦਾ ਸਰਕਾਰ ਕੋ ਦੇਣ ਨੂੰ ਖਜ਼ਾਨਾ ਨਹੀਂ ਹੈਗਾ ਜਾਂ ਕਿ ਕਿ ਤੰਗ ਕਰਨ ਦੀ ਇੱਕ ਨੀਤੀ ਬਣਾਈ ਗਈ?
ਦੇਖੋ ਜੀ, ਕਰਜ਼ੇ ਕਰਜ਼ੇ ਤਾਂ ਇਹ ਲੈ ਲੈ ਕੇ ਡੇਢ ਲੱਖ ਕਰੋੜ ਦਾ ਤਾਂ ਕਰਜ਼ਾ ਲੈ ਲਿਆ ਇਹਨਾਂ ਨੇ ਪਿਛਲੇ ਚਾਰ ਸਾਲਾਂ ਦੇ ਵਿੱਚ। ਹੋਲਡਿੰਗ ਲਾ ਰਹੇ ਆ ਅੱਡ ਅੱਡ ਸਟੇਟਾਂ ਦੀਆਂ ਸਰ- ਸਰਕਾਰਾਂ ਬਣਾਉਣ ਵਾਸਤੇ, ਉੱਥੇ ਇਲੈਕਸ਼ਨ ਲੜਨ ਵਾਸਤੇ ਪੰਜਾਬ ਦੇ ਖਜ਼ਾਨੇ ਨੂੰ ਉੱਥੇ ਜਾ ਕੇ ਲੁੱਟ ਖਸੁੱਟ ਕਰਦੇ ਆ, ਦਿੱਲੀ ਨੂੰ ਭਰ ਰਹੇ ਆ। ਤੇ ਪੰਜਾਬ ਦੇ ਲੋਕਾਂ ਵਾਸਤੇ, ਗਰੀਬਾਂ ਵਾਸਤੇ ਇਹਨਾਂ ਕੋਲ ਜੇ ਖਜ਼ਾਨਾ ਹੈ ਨਹੀਂ ਤੇ ਸਾਡੇ ਵਾਸਤੇ, ਸਾਡੇ ਕੋਲ ਇਹਨਾਂ ਵਾਸਤੇ ਵੋਟ ਹੈ ਨਹੀਂ।